ਸਹਿਜ ਤੋਂ ਭਾਵ ਹੈ ਆਤਮਾ ਤੋਂ ਪੈਦਾ ਹੋਣ ਵਾਲਾ ਉਹ ਗੁਣ ਜਿਹੜਾ ਕਦੇ ਨਸ਼ਟ ਨਹੀਂ ਹੋ ਸਕਦਾ, ਪਰ ਸਿੱਖੀ ਦੇ ਵਿੱਚ, ਖਾਲਸੇ ਦੇ ਵਿੱਚ ਸਹਿਜਧਾਰੀ ਸਿੱਖਾਂ ਨੂੰ ਲੈ ਕੇ ਬਹੁਤ ਵੱਡਾ ਵਿਵਾਦ ਹੈ। ਇਹਨਾਂ ਵਿਵਾਦਾਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਹਿਜਧਾਰੀ ਸਿੱਖ ਪਾਰਟੀ ਦੇ ਰਾਸ਼ਟਰੀ ਕਨਵੀਨਰ ਨੇ ਪਰਮਜੀਤ ਸਿੰਘ ਰਾਣੋ। ਰਾਣੋ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਹੈ ਕਿ ਦਰਸ਼ਕਾਂ ਨੂੰ, ਸੰਗਤ ਨੂੰ, ਜਿਹੜੇ ਤੁਹਾਨੂੰ ਸੁਣ ਰਹੇ ਨੇ, ਉਹਨਾਂ ਨੂੰ ਇਹ ਕਲੀਅਰ ਕਰ ਦਿਓ ਕਿ ਇਹਦੇ ਵਿੱਚ ਸਹਿਜਧਾਰੀ ਸਿੱਖ ਕਿਉਂ ਲੱਗਦਾ ਹੈ, ਕਿ ਇਹਨਾਂ ਦੇ ਵਿੱਚ ਡਿਫਰੈਂਸ ਕੀ ਹੈ, ਖਾਲਸੇ ਦੇ ਵਿੱਚ, ਸਿੱਖ ਦੇ ਵਿੱਚ, ਸਹਿਜਧਾਰੀ ਸਿੱਖ ਦੇ ਵਿੱਚ, ਇਹ ਡਿਫਰੈਂਸ ਸਮਝਾ ਦਿਓ ਇੱਕ ਵਾਰ ਜ਼ਰੂਰ।
ਦੇਖੋ ਸੁਖਵਿੰਦਰ ਜੀ, ਗੱਲ ਇਹ ਆ ਕਿ ਸਭ ਤੋਂ ਪਹਿਲਾਂ ਆਪਾਂ ਸਿੱਖ ਦੀ ਗੱਲ ਕਰੀਏ।
ਜੀ।
ਜਿਹੜਾ ਸਿੱਖ ਗੁਰਦੁਆਰਾ ਐਕਟ ਹੈ, ਉਹਦੇ ਵਿੱਚ ਸੈਕਸ਼ਨ 2 ਹੈ, ਜਿਹਦੇ ਵਿੱਚ ਕਲੀਅਰ ਹੈ ਕਿ ਜਿਹੜਾ ਵਿਅਕਤੀ ਸਵੈ ਇੱਛਾ ਦੇ ਨਾਲ ਇੱਕ ਡੈਕਲੇਰੇਸ਼ਨ ਦਿੰਦਾ ਕਿ ਮੈਂ ਸਿੱਖ ਹਾਂ ਔਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਜੀਵਨ ਕਾਲ ਦੇ ਵਿੱਚ ਸਾਰੀ ਜਿਹੜੀ ਰੀਤ ਰਿਵਾਜ ਨੇ ਉਹ ਸਿੱਖ ਧਰਮ ਅਨੁਕੂਲ ਕਰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਦਸਾਂ ਗੁਰੂਆਂ ਬਿਨਾਂ ਮੇਰਾ ਹੋਰ ਕੋਈ ਧਰਮ ਨਹੀਂ, and I have no other religion. ਇਹ ਪਾਰਟਿਕੂਲਰ ਗੱਲ ਹੈ। ਹੁਣ ਕੋਈ ਵਿਅਕਤੀ ਹਿੰਦੂ ਹੈ, ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ, ਦਸਾਂ ਗੁਰੂਆਂ ਨੂੰ ਵੀ ਮੰਨਦਾ ਤੇ ਨਾਲ ਨਾਲ ਉਹ ਹਿੰਦੂ ਧਰਮ ਨੂੰ ਵੀ ਮੰਨਦਾ, ਤਾਂ ਉਹਨੂੰ ਸਿੱਖ ਨਹੀਂ ਮੰਨਾਂਗੇ। ਤੋ ਸਿੱਖ ਉਹ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ, ਦਸਾਂ ਗੁਰੂਆਂ ਨੂੰ ਮੰਨਦਾ ਤੇ ਹੋਰ ਉਹਦਾ ਕੋਈ ਧਰਮ ਨਹੀਂ, ਪਹਿਲੀ ਗੱਲ।
ਜੀ।
ਅੱਗੋਂ ਉਹਦੇ ਚੋਂ ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈਂਦਾ, ਖੰਡੇ ਬਾਟੇ ਦੇ ਅੰਮ੍ਰਿਤ ਦਾ ਧਾਰਨੀ ਹੋ ਜਾਂਦਾ, ਉਹ ਅੰਮ੍ਰਿਤਧਾਰੀ ਸਿੰਘ ਹੈ, ਖਾਲਸਾ ਹੈ ਔਰ ਇੱਕ ਰਿਫਾਈਨਡ ਫਾਰਮ ਆ ਉਹ ਸਿੱਖੀ ਚੋਂ।
ਠੀਕ।
ਹੁਣ ਜਿਹੜੇ ਬਾਕੀ ਦੇ ਸਿੱਖ ਰਹਿ ਜਾਂਦੇ ਨੇ ਸਾਰੇ, ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਭਾਵੇਂ ਉਹ ਕੇਸਾਧਾਰੀ ਨੇ, ਭਾਵੇਂ ਉਹ ਰਹਿਤਧਾਰੀ ਨਹੀਂ ਵੀ ਹਨ, ਤਾਂ ਉਹ ਸਾਰੇ ਦੇ ਸਾਰੇ ਸਹਿਜਧਾਰੀ ਸਿੱਖ ਹੀ ਨੇ। ਪਰ ਸਹਿਜਧਾਰੀ ਸਿੱਖ ਜਿਹੜਾ ਹੈ, ਉਹਦਾ ਹੋਰ ਕੋਈ ਧਰਮ ਨਹੀਂ ਹੈ, ਉਹ ਗੁਰੂ ਗ੍ਰੰਥ ਸਾਹਿਬ ਨੂੰ ਹੀ ਆਪਣਾ ਧਰਮ ਮੰਨਦਾ ਹੈ। ਇਹ ਬਹੁਤ ਜ਼ਰੂਰੀ ਪੁਆਇੰਟ ਹੈ। ਭਾਈ ਕਾਹਨ ਸਿੰਘ ਨਾਭਾ ਜੀ ਦੇ ਮਹਾਨ ਕੋਸ਼ ਮੁਤਾਬਕ ਸਹਿਜਧਾਰੀ ਸਿੱਖ ਸੁਖਾਲੀ ਰੀਤ ਅੰਗੀਕਾਰ ਕਰਨ ਵਾਲਾ ਸਿੱਖੀ ਦਾ ਅਨਿੱਖੜਵਾਂ ਅੰਗ ਹੈ, ਜੋ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਦਾ, ਪੰਜ ਕਕਾਰੀ ਨਹੀਂ ਹੁੰਦਾ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਦਸਾਂ ਗੁਰੂਆਂ ਬਿਨਾਂ ਕਿਸੇ ਹੋਰ ਨੂੰ ਆਪਣਾ ਇਸ਼ਟ ਨਹੀਂ ਮੰਨਦਾ।